ਸਭ ਤੋਂ ਪਹਿਲਾਂ ਗੁਰੂ ਪਾਤਸ਼ਾਹ ਜੀ ਦੀ ਬਖਸ਼ੀ ਫਤਿਹ ਬੁਲੰਦ ਕਰੀਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪਾਂ ਵਿਚਾਰ ਕਰਾਂਗੇ ਸਿੱਖਾਂ ਦੇ ਬਾਰੇ ਦਿੱਤੇ ਜਾਣ ਵਾਲੇ ਬਿਆਨਾਂ ਦੇ ਬਾਰੇ। ਹੁਣ ਕੁਝ ਦਿਨ ਪਹਿਲੇ ਹੀ ਅਮਰੀਕਾ ਦੇ ਵਿੱਚ ਰਾਹੁਲ ਗਾਂਧੀ ਨੇ ਬਿਆਨ ਦਿੱਤਾ ਕਿ ਸਿੱਖਾਂ ਨੂੰ ਹਿੰਦੁਸਤਾਨ ਦੇ ਵਿੱਚ ਆਪਣੇ ਕਕਾਰ ਧਾਰਨ ਕਰਨ ਤੇ ਪਾਬੰਦੀਆਂ ਲਗਾਈਆਂ ਜਾ ਰਹੀਆਂ ਹਨ। ਇਹ ਗੱਲ ਕੁਝ ਹੱਦ ਤੱਕ ਠੀਕ ਵੀ ਹੈ, ਕਿਉਂਕਿ ਪਿਛਲੇ ਕੁਝ ਸਮੇਂ ਦੇ ਵਿੱਚ ਕਈ ਘਟਨਾਵਾਂ ਇਹੋ ਜਿਹੀਆਂ ਸਾਹਮਣੇ ਆਈਆਂ ਹਨ। ਪਰ ਰਾਹੁਲ ਗਾਂਧੀ ਦੇ ਇਸ ਬਿਆਨ ਤੋਂ ਇਹ ਨਹੀਂ ਸਮਝਿਆ ਜਾ ਸਕਦਾ ਵੀ ਰਾਹੁਲ ਗਾਂਧੀ ਸਿੱਖਾਂ ਦਾ ਬਹੁਤ ਵੱਡਾ ਹਿਤੈਸ਼ੀ ਹੈਗਾ, ਕਿਉਂਕਿ ਜੇ ਰਾਹੁਲ ਗਾਂਧੀ ਸਿੱਖਾਂ ਦਾ ਵੱਡਾ ਹਿਤੈਸ਼ੀ ਹੁੰਦਾ ਨਾ, ਤੇ ਉਹ ਪਾਰਲੀਮੈਂਟ ਦੇ ਵਿੱਚ ਸਾਡੇ ਬੰਦੀ ਸਿੱਖਾਂ ਦੇ ਬਾਰੇ ਗੱਲ ਵੀ ਕਰ ਸਕਦਾ ਸੀ, ਵਿਦੇਸ਼ਾਂ ਦੇ ਵਿੱਚ ਜਿਹੜੇ ਸਾਡੇ ਸਿੱਖ ਸ਼ਹੀਦ ਕੀਤੇ ਗਏ ਹਨ ਉਹਨਾਂ ਦੇ ਬਾਰੇ ਗੱਲ ਵੀ ਕਰ ਸਕਦਾ ਸੀਗਾ। ਰਾਹੁਲ ਗਾਂਧੀ ਦੇ ਇਸ ਬਿਆਨ ਤੇ ravneet bittu ਕਹਿੰਦਾ ਹੈ, ਜੋ ਕਿ ਹਾਰਨ ਦੇ ਬਾਅਦ ਵੀ ਬੀਜੇਪੀ ਸਰਕਾਰ ਨੇ ਉਹਨੂੰ ਮੰਤਰੀ ਬਣਾਤਾ, ਉਹ ਕਹਿੰਦਾ ਰਾਹੁਲ ਗਾਂਧੀ ਬਹੁਤ ਵੱਡਾ ਆਤੰਕੀ ਹੈ, ਕਿਉਂਕਿ ਰਾਹੁਲ ਗਾਂਧੀ ਨੇ ਸਿੱਖਾਂ ਦੇ ਪੱਖ ਵਿੱਚ ਇਹ ਗੱਲ ਕਰਤੀ ਹੈ। ਤੇ ਕਹਿੰਦਾ ਸੰਤ Jarnail singh ਜੀ ਨੂੰ ਵੀ ਕਾਂਗਰਸ ਸਰਕਾਰ ਨੇ ਸ਼ਹਿ ਦਿੱਤੀ ਹੋਈ ਸੀਗੀ, ਤੇ ਯਾਨੀ ਕਿ ਉਹਦੀ ਗੱਲਾਂ ਦੇ ਹਿਸਾਬ ਦੇ ਨਾਲ ਸੰਤ Jarnail singh ਜੀ ਕਾਂਗਰਸ ਸਰਕਾਰ ਲਈ ਕੰਮ ਕਰ ਰਹੇ ਸਨ। ਇਹ ਜਿਹੜੀ ਹਿਮਾਚਲ ਤੋਂ ਬਣੀ ਐਮ ਪੀ ਕੰਗਣਾ ਰਣੌਤ, ਉਹਨੇ ਫੇਰ ਕੱਲ੍ਹ ਸਿੱਖਾਂ ਦੇ ਬਾਰੇ ਬਿਆਨ ਦਿੱਤਾ, ਫਿਰ ਜ਼ਹਿਰ ਉਗਲਿਆ ਤੇ ਕਹਿੰਦੀ ਸੰਤ Jarnail singh ਜੀ ਸੰਤ ਹੈ ਹੀ ਨਹੀਂ ਸੀ ਤੇ ਪੰਜਾਬ ਦੇ ਨੜਿਨਵੇਂ ਪਰਸੈਂਟ ਲੋਕ ਉਹਨਾਂ ਨੂੰ ਸੰਤ ਮੰਨਦੇ ਹੀ ਨਹੀਂ ਹੈ। ਤੇ ਇਸ ਬੀਬੀ ਨੂੰ ਇੰਨਾ ਨਹੀਂ ਪਤਾ, ਪੰਜਾਬ ਦੇ ਤਾਂ ਛੱਡ, ਹਿੰਦੁਸਤਾਨ ਦੇ ਵੀ ਛੱਡ, ਦੁਨੀਆ ਦੇ ਨੜਿਨਵੇਂ ਪਰਸੈਂਟ ਸਿੱਖ ਉਹਨਾਂ ਨੂੰ ਸੰਤ ਵੀ ਮੰਨਦੇ ਨੇ ਤੇ ਸਿਪਾਹੀ ਵੀ ਮੰਨਦੇ ਨੇ ਤੇ ਉਹਨਾਂ ਨੂੰ ਆਪਣਾ ਆਈਡੀਅਲ ਮੰਨਦੇ ਨੇ। ਇਸ ਬੀਬੀ ਨੂੰ ਇੱਕ ਲਫੇੜਾ ਖਾ ਕੇ ਵੀ ਅਜੇ ਤੱਕ ਸਮਝ ਨਹੀਂ ਆਈ। ਇਹ ਬੀਬੀ ਸਿੱਖਾਂ ਦੇ ਇਤਿਹਾਸ ਤੋਂ ਜਾਣੂ ਨਹੀਂ ਹੈ। ਇਹ ਜ਼ਬਾਨ ਇਹਦੀ ਫੇਰ ਇਹਨੂੰ ਵਕਤ ਪਾਏਗੀ ਤੇ ਫੇਰ ਇਹ ਭੱਜੀ ਫਿਰੇਗੀ। ਇਹ ਬੀਜੇਪੀ ਨੇ ਨਾ ਚਾਬੀ ਦੇ ਭਰ ਕੇ ਛੱਡੇ ਹੋਏ, ਜਿੱਦਾਂ ਖਿਡੌਣੇ ਹੁੰਦੇ ਨਾ, ਚਾਬੀ ਭਰ ਕੇ ਛੱਡੀ ਹੋਈ ਹੈ। ਤੇ ਕਿਉਂਕਿ ਬੀਜੇਪੀ ਦੀ ਪਾਲਿਸੀ ਇਹ ਹੀ ਹੈ, ਜਿਹੜਾ ਸਿੱਖਾਂ ਦੇ ਖਿਲਾਫ ਜ਼ਿਆਦਾ ਬੋਲੂਗਾ ਉਹਨੂੰ ਉਨੀਆਂ ਹੀ ਵੱਡੀਆਂ ਕੁਰਸੀਆਂ ਦੇਣਗੇ। ਇਹ ਇਹਨੇ ਜੋ ਆਪਣੀ ਫਿਲਮ 'ਚ ਦਿਖਾਇਆ ਹੈ, ਉਹਦੇ ਵੇ ਉਹਦੇ ਹਿਸਾਬ ਨਾਲ ਵੀ ਸੰਤ Jarnail singh ਜੀ ਕਾਂਗਰਸ ਸਰਕਾਰ ਲਈ ਕੰਮ ਕਰਦੇ ਸਨ। ਤੇ ਜਿਹੜੇ ਸਰਕਾਰਾਂ ਲਈ ਕੰਮ ਕਰਦੇ ਨੇ ਨਾ, ਉਹਨਾਂ ਨੂੰ ਛਾਤੀ 'ਤੇ ਬਹੱਤਰ ਬਹੱਤਰ ਗੋਲੀਆਂ ਖਾ ਕੇ ਸ਼ਹਾਦਤ ਦੇ ਜਾਮ ਨਹੀਂ ਪੀਣੇ ਪੈਂਦੇ। ਉਹ ਤੇਰੇ ਤੇ ravneet bittu ਵਾਂਗੂ ਨਾ ਸੱਤਾ ਦੇ ਬੁੱਲੇ ਲੁੱਟਦੇ ਨੇ। ਸੰਤਾਂ ਦੇ ਬਾਰੇ ਇੱਕ ਸ਼ਾਇਰ ਕਹਿੰਦਾ ਹੈ, ਮਰਦ ਤਾਂ ਸਿਰਫ ਇੱਕ ਹੀ ਹੈ, ਬਾਕੀ ਤਾਂ ਸਭ ਰਕਾਨਾਂ ਨੇ। ਸੰਤ ਤਾਂ ਸਿਰਫ Jarnail singh ਹੀ ਹੈ, ਬਾਕੀ ਤਾਂ ਸਭ ਦੁਕਾਨਾਂ ਨੇ। ਬਸ ਇੰਨੀਆਂ ਕੁ ਬੇਨਤੀਆਂ ਆਪ ਸੰਗਤਾਂ ਦੇ ਚਰਨਾਂ 'ਚ ਕਰਨੀਆਂ ਸਨ। ਜੇ ਕੋਈ ਗਲਤੀ ਹੋ ਗਈ ਹੋਵੇ ਤੇ ਦਾ ਖਿਮਾ ਦਾ ਜਾਚਕ ਹੈ। ਫਤਿਹ ਦੀ ਸਾਂਝ ਪਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।